ਬਹੁਤ ਲੰਬਾ ਸਮਾਂ ਉਡੀਕ ਕਰਨੀ ਪਈ ਅੱਜ ਦੀ ਇਸ ਮੀਟਿੰਗ ਵਿੱਚ ਐਸ ਕੇ ਵੱਲੋਂ ਸਰ ਜਗਿੰਦਰ ਸਿੰਘ ਗਰਾਹਾ ਬਲਬੀਰ ਸਿੰਘ ਰਾਜੇਵਾਲ ਹਰਿੰਦਰ ਸਿੰਘ ਲਖਵਾਲ ਸਰ ਰਮਿੰਦਰ ਸਿੰਘ ਪਟਿਆਲਾ ਤੇ ਸਰ ਚੰਡਾ ਸਿੰਘ ਦੇਠੂ ਕੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਰ ਸਰਵਲ ਸਿੰਘ ਕੰਦੇਰ ਸਰ ਜਸਵਿੰਦਰ ਸਿੰਘ ਲੰਗਵਾਲ ਸਰ ਮਨਜੀਤ ਸਿੰਘ ਰਾਏ ਬੀਬੀ ਸੁਖਵਿੰਦਰ ਕੌਰ ਰਣਜੀਤ ਸਿੰਘ ਸਰ ਦਲਬਾਗ ਰਣਜੀਤ ਸਿੰਘ ਰਾਜੂ ਸਰ ਦਲਵੈਸੀ ਗਿਲ ਸਰ ਤੇਜਬੀਸੀ ਪੀਸੀ ਬੀ ਅਨੰਦ ਕੁਮਾਰ ਤਾਮਿਲਨਾਡੂ ਤੋਂ ਇਹ ਸੱਜਣ ਹਾਜ਼ਰ ਹੋਏ ਇਹਨਾਂ ਨੂੰ ਮੈਂ ਬੇਨਤੀ ਕਰਾਂ ਉਗਰਾਹਾ ਸਾਹਿਬ ਗੱਲ ਕਰੀਏ ਦੇਖੋ ਸਾਥੀਓ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸਾਡੀ ਏਕਤਾ ਦੇ ਧੰਨ ਦੇ ਵਿੱਚ ਅਸੀਂ ਦੋ ਫਾਰਮ ਹਾਜ਼ਰਾਂ ਸਾਡਾ ਤੀਜਾ ਫਾਰਮ ਹੈ ਜਿਹੜਾ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਉਹ ਕਿਸੇ ਕਾਰਨ ਨਾ ਕਰਕੇ ਹਾਜ਼ਰ ਨਹੀਂ ਹੋ ਸਕੇ ਇਸ ਕਰਕੇ ਅਸੀਂ ਦੋ ਫਰਮਾਂ ਨੇ ਅੱਜ ਦੀ ਮੀਟਿੰਗ ਦੇ ਉੱਤੇ ਇਕਤਾ ਤੇ ਲੰਮੀ ਚਰਚਾ ਕੀਤੀ ਹੈ ਅਸੀਂ ਲੰਮੀ ਚਰਚਾ ਤੋਂ ਬਾਅਦ ਇਸ ਛੱਟੇ ਤੇ ਪਹੁੰਚਿਆ ਕਿ ਅੱਜ ਦੀ ਘੜੀ ਦੇ ਵਿੱਚ ਅਸੀਂ ਤਾਲਮੀਰ ਮੇਂ ਇਕਤਾ ਸੱਦੇ ਦੇਣ ਦਿੱਤੇ ਜਾ ਸਕਦੇ ਆ ਇੱਥੇ ਸਾਡੀ ਸਹਿਮਤੀ ਬਣੀ ਹੈ ਵੀ ਇਹ ਹੋ ਸਕਦੇ ਆ ਇਹ ਤੁਸੀਂ ਇਧਰ ਆਉਂਦੇ ਪਰ ਇਹ ਤਾਲਮਿਲ ਵਿੱਚ ਸੱਦੇ ਨੂੰ ਫਾਈਨਲ ਰੂਪ ਦੇਣ ਦੀ ਖਾਤਰ ਸਾਡਾ ਕੋਰ ਮੱਜ ਪੂਰਾ ਨਹੀਂ ਪੀਜਾ ਬੋਲਦਾ ਸਾਡੇ ਸ਼ਾਮਲ ਨਹੀਂ ਸਾਡੇ ਸਾਥੀ ਕਿਸਾਨ ਮਜ਼ਦੂਰ ਮੋਰਚੇ ਵਾਲੇ ਸਾਥੀ ਨੇ ਜਿਹੜੇ ਇਹ ਗੈਰ ਰਾਜਨੀਤਿਕ ਮੋਰਚਾ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਗੱਲ ਕਰਕੇ ਅਗਲੇ ਹੀ ਤਾਲਮਿਲ ਵਿੱਚ ਐਕਸ਼ਨ ਦੀ ਜਿਹੜੀ ਸੱਦੇ ਦੀ ਅਕਾਲ ਕਰਨੀ ਹੈ ਉਹਨਾਂ ਦਾ ਰਹਿ ਕਰਕੇ ਅਗਲੀ ਮੀਟਿੰਗ ਰੱਖਣਗੇ ਉਹਦੇ ਤੇ ਅਸੀਂ ਵਿਚਾਰ ਚਰਚਾ ਕਰਕੇ ਇਹਨੂੰ ਅ ਫਾਈਨਲ ਰੂਪ ਦੇਵਾਗੇ ਉਹ ਸਾਡੀ ਸੰਭਾਵਨਾ ਵੀ ਉੱਥੋਂ ਤੱਕ ਅਸੀਂ ਜਾਵਾਂਗੇ ਕਿਉਂਕਿ ਵੱਡੀ ਇਕਤਾ ਦੀ ਖਾਤਰ ਪਹਿਲਾਂ ਮੁੱਢ ਤੋਂ ਕਦਮ ਚੱਕੇ ਜਾਂਦੇ ਨੇ ਉਹਨਾਂ ਵਾਸਤੇ ਸਾਥੀਆਂ ਨੇ ਜਿਹੜਾ ਹੁਣ ਤੋਂ ਲੈ ਕੇ ਇਹਨਾਂ ਨਾਲ ਸਾਡੀਆਂ 4 ਮੀਟਿੰਗਾਂ ਤੇ ਵਿੱਚ ਪੱ ਲਗਭਗ ਹੋ ਗਈਆਂ ਇਹਨਾਂ ਨਾਲ ਸਾਡੀਆਂ ਹੋਈਆਂ ਨੇ 4 ਮੀਟਿੰਗਾਂ ਤੇ ਅਸੀਂ ਇਸ ਗੱਲ ਤੋਂ ਬਹੁਤ ਪੋਜੀਟਿਵ ਰਹੀਏ ਕਿ ਸਾਡੀ ਸੰਤੋਸ਼ਨਾ ਕੇ ਸਾਥੀਆਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਹੈ ਤੇ ਖਾਸ ਕਰਕੇ ਸੰਯੁਕਤ ਮੋਰਚਾ ਕਿਸਾਨ ਮਜ਼ਦੂਰ ਮੋਰਚੇ ਵਾਲਿਆਂ ਨੇ ਤੇ ਅਸੀਂ ਇਹ ਆਸ ਕਰਾਂਗੇ ਇਹ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵਾਲੇ ਸਾਥੀਆਂ ਤੋਂ ਵੀ ਉਹ ਵੀ ਇਸ ਕਿਸਾਨੀ ਹਿੱਤਾਂ ਤੇ ਜਿਹੋ ਜਿਹੇ ਅਟੈਕ ਹੋ ਰਹੇ ਨੇ ਜਿਹੋ ਜਿਹੇ ਭਾਰਤ ਦੀ ਸਰਕਾਰ ਕਾਰਪੋਰੇਟਾਂ ਨੂੰ ਖੇਤੀ ਸੈਕਟਰ ਦੇ ਵਿੱਚ ਐਂਟਰ ਕਰਕੇ ਕਸਾਨਾਂ ਦੀਆਂ ਜ਼ਮੀਨਾਂ ਕੋਹਣ ਤੱਕ ਤੇ ਮੰਡੀਆਂ ਤੇ ਕਬਜ਼ਾ ਕਰਨ ਤੱਕ ਦੇ ਹਮਲੇ ਦਾ ਘਰਹੀ ਹੈ ਅਸੀਂ ਸਮਝਾਂ ਕਿ ਵੀ ਇਹ ਲੜਾਈ ਜਿਹੜੀ ਵੱਡੀ ਹੈ ਇਹ ਸਾਡੇ ਕਿਸੇ ਵੀ ਕੱਲਿਆਂ ਤੋਂ ਨਹੀਂ ਲੜ ਕੇ ਜਿੱਤੀ ਜਾਣੀ ਜਿੰਨਾ ਚਿਰ ਤੱਕ ਅਸੀਂ ਸਿਰ ਨਹੀਂ ਜੋੜਦੇ ਉਹਨਾਂ ਚਿਰ ਇਹ ਲੜਾਈ ਸਾਡੇ ਕੋਲੋਂ ਕਿਸੇ ਕਿਨਾਰੇ ਨਹੀਂ ਲੱਗਣੀ ਇਹ ਭਾਵਨਾ ਨੂੰ ਲੈ ਕੇ ਅਦਬਾਰ ਨੇ ਉਨ੍ਹਾਂ ਨਾਲ ਵੀ ਸਾਂਝ ਵਧਾਉਣ ਦੀ ਗੱਲ ਅੱਗੇ ਤੋਰਾਂਗੇ ਇਹ ਗੱਲ ਕਸੀਂ ਕੀਤੀ ਹੈ ਬਾਕੀ ਸਾਡੀ ਸਾਥੀ ਸਰਬੰਸ ਸਿੰਘ ਪਨੇਰ ਕਰਨਗੇ ਇਹ ਤੇ ਸਾਡੀ ਸੰਤਿਮਣ ਪਨੇਰ ਸਾਹਿਬ ਆ ਦੇਖਿਓ ਜਿਸ ਤਰ੍ਹਾਂ ਸੇ ਉਗਰਾਹਾ ਸਾਹਿਬ ਨੇ ਆਪਕੇ ਸਮਖਸ਼ ਬਾਤ ਰੱਖੀ ਹੈ ਹਮਾਰਾ 7 ਮੈਂਬਰੀ ਵਫਦ ਅੰਨ ਸਾਥੀ ਵੀ ਥੇ ਅਰ ਇਧਰ 올 ਇੰਡੀਆ ਸਕੀਮ ਕਾ ਵਫਦ किसान मजदूर मोर्चा भारत का वफद आज मिला है और जिस तरह से आपको ज्ञात होगा कि हमारे कार्यक्रम थे 11 12 13 के तो जो दो फोरम आंदोलन कर रहे हैं खनौरी बॉर्डर पर इस समय समय की कुछ निडता ना होने के कारण वो साथी हमारे आ नहीं सके इसलिए हम समय निकाल कर आए और आज हमने गंभीर इस विषय के ऊपर लंबी चर्चा की है और एकता के लिए और हम लगभग तालमेल में जो देश भर में बुलावा दे सके आंदोलन के लिए उसके उसके निकट पहुंच गए हैं तो ये होना चाहिए आने वाले समय में क्योंकि एसकेएम एम नॉन पॉलिटिकल आज व्यस्त व्यस्त होने के कारण आ नहीं सका इसके लिए हमने ये हमारी अपने ओर से होगी कोशिश भी हम आगे उनसे बात कर कर आगे की मीटिंग तय करें और उसमें से जो आगे देशव्यापी एकता के संदर्भ में जो कार्यक्रम निकले वो पूरे देश भर के किसान मजदूर की भावना को अनुकूल निकले जो सब जानते देश के किसान मजदूर सभी चाहते हैं सभी यूनियंस का एकता होना चाहिए पंजाबी भी चाहते हैं क्योंकि लोगों की भावना है कि आंदोलन जीता जाना चाहिए तो आंदोलन मांगों के ऊपर जीत कर निकलें इसके लिए सामने सबको एकता अनिवार्य है इसकी हमने कोशिश की है और ये लगभग चार मीटिंगों के बाद लगभग हम हर मीटिंग में थोड़ा नज़दीक चले गए आगे की मीटिंग में और नज़दीक चले गए आगे की मीटिंग में और नजदीक चले गए और बातें को साफ करते गए और आप किस तरह से लगभग जिस तरह से हम चाहते हैं कि सभी संपूर्ण जैसे पहले आंदोलन में एकता रही उस तरह की एकता दिखे और हमें लगता है इस तरह की हमें आशा है इसमें हम सफल होंगे तो आज आज की मीटिंग का निष्कर्ष जो है ये निकल रहा है जो हम आपके समक्ष रखा है हाँ देखिए जो सरकार के साथ साथ हमारी मीटिंग है उसमें अभी डेपुटेशन तय होना हमने आज शाम की मीटिंग रखी हुई है और हमारे कल क्योंकि हम लोग फिर इधर शंभू पर ही इकट्ठे होंगे तो उसमें डेपुटेशन का स्वरूप आपके सामने आ जाएगा मैं एक बात सब सहमत होते तो एक भी बोल दूँ भी कल के जो सभी कार्यक्रम है हमारे शंभू पर बड़ी महापंचायत है आपके माध्यम से अपील है दोनों मोर्चों की ਪੀ ਵਹਾਂ ਅधिक से अधिक ਕਿਸਾਨ ਮਜ਼ਦੂਰ ਪਹੁੰਚੇ আর بڑا ਇਕੱਠ ਕਰੇ ধন্যবাদ ਪੰਦਰ ਸਾਲ ਡੱਲੇਵਾਲ ਸਾਹਿਬ ਪਹਿਲਾ ਵੀ ਜਦੋਂ ਪਟਿਆਲਾ ਦੇ ਵਿੱਚ ਸੀਗੇ ਉਹਨਾਂ ਜਥੇਬੰਦੀ ਉਦੋਂ ਵੀ ਨਹੀਂ ਸੀ ਆਈ ਤੇ ਆਦੇ ਵੀ ਲੱਗ ਕਿ ਉਹ ਸੀਰੀਅਸ ਨਹੀਂ ਹੈ ਗੱਲਬਾਤ ਲਈ ਜਾਂ ਉਹ ਇਕਤਾ ਨਹੀਂ ਚਾਹੁੰਦੇ ਨਹੀਂ ਐ ਨਹੀਂ ਹੈਗਾ ਮੈਂ ਜੀ ਤੁਹਾਨੂੰ ਪਹਿਲਾਂ ਗੱਲ ਕਹੀ ਆ ਪੀ ਅੱਜ ਉਹਨਾਂ ਦਾ ਆਪਣਾ ਆਫੀਸ਼ਲ ਬਿਆਨ ਆ ਪ੍ਰੈਸ ਦੇ ਵਿੱਚ ਪੀ ਅਸੀਂ ਇਕਤਾ ਨੂੰ ਲੈ ਕੇ ਪਹਿਲਾਂ ਵੀ ਸਹਿਯੋਗਦ ਸੀਗੇ ਇਕਤਾ ਨੂੰ ਲੈ ਕੇ ਅੱਗੇ ਵੀ ਸਹਿਯੋਗਦ ਰਹਾਂਗੇ हाँ, मीटिंग को कर ली भी, अपील भी आई तो इस करके संगठन चाहते हैं जैसे एस के एम के लीडर्स है राज्यपाल साहब या जाए देखिए अच्छी बात है इसी को लेकर आज जो हमें बातें इसके लिए आगे बढ़ रहे हैं ना हम लोग आज आपको आपको हमने 13 तारीख तक रहेगा जी 14 तारीख को मीटिंग का आज पूछ रहे हैं तुम हां ठीक है उसके बाद की दसोंगे मैं कह रहा हूं थोड़ी गल ठीक है इस मीटिंग से जे सारा कुछ मुकम्मल ना होगा तो अगली जो होजूगा ठीक है जी मीटिंग आते हम दिया रहनीया सर आप ऑलरेडी आपने कॉल दे दी है कि 25 तारीख को 101 नंबर का डेलीगेशन जाएगी आपको ज्यादा उम्मीद नहीं है परसों की मीटिंग से ऐसी बात नहीं देखिए हमने बोला क्या हमने बोला यह अभी अगर वार्ता में कोई निष्कर्ष ना निकला वार्ता आगे ना बढ़ी आगे बढ़ी कोई और वार्ता और भी मीटिंग हो सकती है अगर अगर वार्ता आगे ना बढ़ी उस पोजीशन में हम जथा भेजने के बारे में पर, पर पर चाहते हैं है, भी, भी है, मैं कहता हूं आपकी भावना अच्छी हमारी भी यही भावना हम तो इस, इसी के दिशा में आगे बढ़ रहे हैं ना भाई ਜੇ ਨਾਟ ਮੋਰਚਾ ਟੁੱਟਿਆ ਸੀ ਇਸ ਕੇਮ तकरीबन 12 ਦਸੰਬਰ ਨੂੰ ਟੁੱਟਿਆ ਜਿੱਦੂ ਆਪ ਕੋਲ ਪਰੇ ਸਾਥੀ ਇਲੈਕਸ਼ਨ ਤੇ ਲਾਈਟ ਚਲੇ ਗਏ ਪਰ ਦੰਦੇਵਾਲ ਸਾਹਿਬ ਦਾ ਬੜਾ ਸੰਗੀਨ ਇਲਜ਼ਾਮ ਲਾਸੀ 1500 ਕਰੋੜ ਦੇ ਵਿੱਚ ਮੋਰਚਾ ਵੇਚ ਕੇ ਆਏ ਨੇ ਕਿ ਉਸ ਤੇ ਵੀ ਕੋਈ ਗੱਲਬਾਤ ਹੋਈ ਕਿ ਉਹ ਇਲਜ਼ਾਮ ਸੀ ਜਾਂ ਉਹਦੇ ਵਿੱਚ ਸਚਾਈ ਸੀ ਜੇ ਸਚਾਈ ਸੀ ਤਾਂ ਕਿਹੜੇ ਕਿਸਾਨਾਂ ਕੋਲੇ ਪੈਸਾ ਪਹੁੰਚਿਆ ਜੇ ਇਲਜ਼ਾਮ ਸੀ ਤਾਂ ਦੰਦੇਵਾਲ ਸਾਹਿਬ ਉਸ ਨੂੰ ਸਪਸ਼ਟ ਕਰਨ ਦੇ ਦੇਖੋ ਜਿਹੜੇ ਸੰਦਰਭ ਵਿੱਚ ਅੱਜ ਬੈਠੇ ਹੈਗੇ ਆ ਠੀਕ ਹੈ ਜੀ ਕੋਈ ਗੱਲ ਅਜਿਹੀ ਮੈਨੂੰ ਲੱਗਦਾ ਹੱਥ ਜੋੜ ਕੇ ਪੀਲਾ ਹੀ ਨਹੀਂ ਕਰਨੀ ਚਾਹੀਦੀ ਆਪਾਂ ਸਾਰੀਆਂ ਗੱਲਾਂ ਡਿਸਕਸ ਕੀਤੀਆਂ ਵਾਂ ਅੰਦਰ ਵਾਲੀਆਂ ਗੱਲਾਂ ਅੰਦਰ ਰਹਿਣੀਆਂ ਚਾਹੀਦੀਆਂ ਬਾਹਰ ਵਾਲੀਆਂ ਗੱਲਾਂ ਬਾਹਰ ਹੋਣੀਆਂ ਚਾਹੀਦੀਆਂ ਇਸ ਕਰਕੇ ਇੰਨਾ ਸਵਾਲਾਂ ਤੋਂ ਹੱਥ ਹੱਥ ਜੋੜ ਕੇ ਬੈਠੀ ਬਚਣਾ ਚਾਹੀਦਾ ਪਰ ਕਿਸਾਨ ਤਾਂ ਲਗਾਤਾਰ ਡਿਮਾਂਡ ਕਰ ਰਹੇ ਹਾਂ ਹਾਂ ਠੀਕ ਹੈ ਨਹੀਂ ਚਲੋ ਇਹ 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 ਸਾਰਾ ਕੁਝ ਪਬਲਿਕ ਡੋਮੇਨ ਚ ਆ ਕਿਸਾਨ ਆਪੇ ਫੈਸਲਾ ਕਰਨਗੇ ਅਸੀਂ ਕੋਸ਼ਿਸ਼ ਕਰੀਏ ਸਾਡੀ ਬੇਨਤੀ ਇਹਨਾਂ ਸਵਾਲਾਂ ਤੋਂ ਬਚੀ। ਪਹਿਲਾਂ ਐਸਟੀਐਮ ਦੇ ਤੱਕ ਪਹੁੰਚੀ ਹੈ। ਉਹਨਿਰ ਸਾਹਮਣੇ ਜਿਹੜਾ ਟੁੱਟਿਆ ਸੀ ਪਹਿਲਾਂ ਜਿਹੜਾ ਜਿਹੜਾ ਦੁਬਾਰੇ ਤਾਲਮੇਲ ਬਣ ਰਿਹਾ। ਟੁੱਟਿਆ ਸੀ ਸਿਹਤ ਦੇ ਵਿੱਚ ਐਂਟਰੀ ਕਰਨਾ। ਉਹ ਲਿਖ ਦੇ ਵਿੱਚ ਸਿਹਤ ਐਂਟਰੀ ਬਾਰੇ ਕੀ ਵਿਚਾਰ-ਚਰਚਾ ਹੋ? ਦੋ ਗੱਲਾਂ। ਕੁਝ ਵੀ ਪਿੱਛੇ ਰਹਿ ਗਏ ਅੰਦੋਲਨ ਦੇ ਜੋ ਵੀ ਸਬਕ ਨਿਕਲੇ ਸਬਕ ਕਹਿ ਸਕਦੇ ਨਾ ਆਪਾਂ। ਉਹ ਸਬਕਾਂ ਤੇ ਸਾਡੀ ਡਿਸਕਸ ਹੋਈ ਹੈ ਇਹ ਇਹ ਸਾਰੀਆਂ ਗੱਲਾਂ ਤੇ ਚਰਚਾ ਹੋਈਏ ਅਜਿਹਾ ਅੱਗੇ ਤੋਂ ਨਹੀਂ ਹੋਊਗਾ ਹੁਣ ਆ ਦੇ ਕੇ ਇੱਕੇ ਵੀ ਜਿਹੜੀ ਗੱਲ ਹੈ ਉਹ ਪਹੁੰਚੀ ਆ ਜਿੱਥੇ ਬਿਨਾ ਨਹੀਂ ਗੱਲ ਬਣ ਸਕਦੀ ਕਿ ਔਨਰ ਸਾਹਿਬ ਦੇ ਵਿੱਚ ਕੋਈ ਕਿਸਾਨ ਸਾਰੇ ਜੀ ਇਕੱਠੇ ਹੁੰਦੇ ਆ ਕੋਈ ਤੁਹਾਡਾ politcal ਬੈਂਕ ਵੀ ਨਾਲ ਕੰਮ ਕਰੇਗਾ ਕਮ ਕਰੇਗਾ ਕਿਹਨੇ ਪਾਰਲੀਮੈਂਟ ਦੇ ਸਿਸਟਮ ਦੇ ਨਾਮ ਮਸਲੇ ਹੱਲ ਨਹੀਂ ਹੋਣੇ ਇਹ ਗ੍ਰਾਹਕ ਸਾਹਿਬ ਜਵਾਬ ਦੇ ਦੱਸੋ ਨੂੰ ਗੁਰਾ ਸਾਹਿਬ ਜਾਉਗੇ ਪਰ ਨਹੀਂ ਹਾਲ ਤਾਂ ਤੁਸੀਂ ਤੁਹਾਨੂੰ ਜਾਨ ਪੁੱਛਿਆ ਮੇਰੇ ਨਾਲ ਤਾਂ ਕੋਈ ਗੱਲ ਨਹੀਂ ਕਰਦਾ ਨਹੀਂ ਨਹੀਂ ਅਸੀਂ ਨੌਕਰੀ ਕੀਤਾ ਸੀ ਉਹਨਾਂ ਨੇ ਤੁਹਾਡੇ ਤੋਂ ਸੱਜੇ ਉਹਨੇ ਇੱਕ ਤਾਂ ਤੁਹਾਡੀ ਨਾਲ ਦੇਖਿਆ ਇਹ ਬਾਕੀ ਕਹਿੰਦਾ ਫੇਰ ਕਰਾਂਗੇ 1 ਟੂ 1 ਵੀ ਕਰਨ ਲੈ ਤੁਸੀਂ ਨੇ ਜੇ ਬੰਦਾ ਲਾਈਨ ਚੱਲਦੀ ਮੇਰੀ ਜੇਰੀ ਬੇਨਤੀ ਹੈ 1 ਟੂ 1 ਦੇ ਕਰਨਾ ਮੈਨੂੰ ਛੁੱਟੀ ਦੇ ਦਿਓ ਮੈਂ ਇੱਕ ਘਰੇਲੂ ਫੰਕਸ਼ਨ ਛੱਡ ਕੇ ਆਇਆ ਹਾਂ ਜੋ ਸਭ 14 ਤਰੀਕ ਦੀ ਮੀਟਿੰਗ ਨੂੰ ਲੈ ਕੇ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕਿ ਤੁਹਾਡਾ ਨਹੀਂ ਹਾਲੇ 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 ਕੋਈ ਸਾਡੇ ਨਾਲ ਗੱਲਬਾਤ ਨਹੀਂ ਉਹ ਉਹ ਹਾਲੇ ਸਮਾਦ ਸੁਰੂਆਤੀ ਮੈਨੂੰ ਲੱਗਦਾ ਕਿ ਅਸੀਂ ਅੱਜ ਯੂਨਿਟੀ ਪ੍ਰੋਸੈਸ ਦੇ ਉੱਪਰ ਚਰਚਾ ਕੀਤੀ ਹੈ 14 ਦੀ ਮੀਟਿੰਗ ਦਾ ਏਜੰਡਾ ਹੈ ਨਹੀਂ ਸੀ ਉਹ ਸਾਡੇ ਸਾਥੀ ਕਰਨਗੇ ਉਹਨਾਂ ਨੇ ਜਾਣਾ ਯੂਨਿਟੀ ਵਾਲਾ ਸਿੰਪਲ ਸਿੰਪਲ ਤੋਂ ਸਿੰਪਲ ਯੂਨਿਟੀ ਪ੍ਰੋਸੈਸ 'ਚ ਅਸੀਂ ਜਿਹੜੀ ਚਰਚਾ ਕੀਤੀ ਹੈ ਜੋ ਪਹਿਲਾਂ ਕਿ ਹੈ ਕਿ ਅਸੀਂ ਇਸ ਦੇ ਵਿੱਚ ਇਸ ਗੱਲ ਦੇ ਨੇੜੇ ਪੁੱਜ ਗਏ ਹਾਂ ਕਿ ਅਸੀਂ ਕੀ ਕੋਈ ਕੋਈ ਕੋਆਰਡੀਨੇਟਡ ਸੱਦੇ ਦੇ ਸਕਦੇ ਹਾਂ ਪਰ ਕਿਉਂਕਿ ਤੀਸਰਾ ਫੋਰਮ ਅੱਜ ਵਿਅਸਥਾ ਹੈ ਬਿਜ਼ੀ ਹੈ ਉਨਾ ਨਾਲ ਇਹ ਸਾਥੀ ਜਾ ਕੇ ਰਿਪੋਰਟ ਕਰਨਗੇ ਆਪਸ ਚ ਰਲ ਮਿਲ ਕੇ ਕੋਈ ਸਾਂਝੀ ਡੇਟ ਅਗਲੀ ਮੀਟਿੰਗ ਦੀ ਰੱਖਾਂਗੇ ਜਿਸ ਚੀਜ਼ ਨੂੰ ਕਿਵੇਂ ਮਚਿਓਰ ਕੀਤਾ ਜਾ ਸਕਦਾ ਇਸ ਬਾਰੇ ਚਰਚਾ ਹੋਵੇਗੀ ਪਰ ਰਿੰਨ ਜੀ ਇੱਕ ਚਰਚਾ ਇਹ ਹੋਈ ਸੀ ਕਿ ਜਿਹੜਾ ਨਵਾਂ ਕਲੀਏ ਕਿ ਮੰਡੀ ਕਰਨ ਦਾ ਡਰਾਫਟ ਹੈਗਾ ਉਸ ਨੂੰ ਲੈ ਕੇ ਤੁਸੀਂ ਕਹਿ ਰਹੇ ਸੀ ਕਿ ਸਾਡੀ ਮੰਗ ਹੈ ਉਸ ਨੂੰ ਇੱਕ ਨੰਬਰ ਤੇ ਰੱਖਿਆ ਜਾਵੇ ਜਦੋਂ ਕਿ ਦੂਸਰੀ ਪਾਰਟੀ ਕਹਿ ਰਹੀ ਹੈ ਕਿ ਐਮਐਸਪੀ ਦੀ ਲੀਗਲ ਗਾਰੰਟੀ ਨੂੰ ਨਿਕਲਮ ਵਰਤੇ ਹੋਏਗਾ ਕੀ ਉਹ ਤੁਹਾਡੀ 13 ਨੰਬਰ ਤੋਂ ਵਾਕੇ ਕਿੰਨੀ ਕੱਗੇ ਵੱਧ ਪਈਆ ਸਾਨੂੰ ਦੱਸ ਦੇਖੋ ਜਿਹੜਾ ਇਹ ਨੈਸ਼ਨਲ ਪਾਲਿਸੀ ਫਰੇਮਵਰਕ ਹੈ ਜਿਹੜਾ ਐਗਰੀਕਲਚਰ ਮਾਰਕੀਟਿੰਗ ਨੂੰ ਲੈ ਕੇ ਉਸ ਤੇ ਨਾ ਸਾਥੀਆਂ ਨੇ ਕਿਹਾ ਕਿ ਇਹ ਅਸੀਂ ਇਸ ਤੇ ਲੜਾਂਗੇ ਇਹ ਰੱਖੀ ਹੈ ਬਾਕੀ ਚੀਜ਼ਾਂ ਕੋਈ ਇਕਲੀ ਅਗਲੀ ਮੀਟਿੰਗ ਕਿਉਂਕਿ ਅਸੀਂ ਲੜ ਤਾਂ ਸਰ ਉਹ ਪਹਿਲਾਂ ਵੀ ਰਹੀਆ ਗੱਲ ਕਿ ਫਰੇਮਵਰਕ ਦੀ ਕਿ ਲਾਈਨਿੰਗ ਚ ਕਿੱਥੇ ਲੈ ਕੇ ਮੈਂ ਤੁਹਾਨੂੰ ਉਸੇ ਵਿੱਚ ਕਿਹਾ ਕਿ ਤਾਲਮੇਲ ਵਿੱਚ ਐਕਸ਼ਨਾਂ ਦੇ ਸੱਦੇ ਦੀਆਂ ਸੰਭਾਵਨਾਵਾਂ ਦੇ ਨੇੜੇ ਪਹੁੰਚੇ ਆ ਤੁਸੀਂ ਜਿਹੜੇ ਕੁਐਸਚਨ ਕਰ ਰਹੇ ਹੋ ਉਹ ਲਗਭਗ ਐ ਜਿਹਨੂੰ ਕਹਿੰਦੇ ਮੁਕੰਮਲ ਥਾਂ ਤੇ ਪਹੁੰਚਣ ਦੇ ਆ ਇਹ ਸਟੈਪ ਬਾਈ ਸਟੈਪ ਕਹਾਣੀਆਂ ਅੱਗੇ ਤੋਰੋ ਜੇ ਤੁਸੀਂ ਜਦੋਂ ਇਸੇ ਅਮਨੇ ਤਿੰਨ ਤਿੰਨ ਪਕੜ ਲਿਆ ਕਮੇਟੀਆਂ ਨਹੀਂ ਸਵਾਲ ਲੈ ਲਓ ਨਾ ਉਦੋਂ ਵੀ ਇੱਕ ਤਰੀ ਕਮੇਟੀਆਂ ਬਣਾਈ ਤੁਸੀਂ ਇੱਕ ਕਮੇਟੀ ਦੇ ਵਿੱਚ ਸ਼ਾਮਲ ਸੀ ਕੋਈ ਦਰਸ਼ਨਪਾਲ ਜੀ ਨਾਲ ਗੱਲ ਕਰਦੇ ਕਿ ਕਿਹਨੇ ਤਾਂ ਕੀਤਾ ਨਾ ਕਰੀ ਕਿਹਨੇ ਦੱਲੇ ਉਹ ਜਿਹੜੀ ਰਿਪੋਰਟ ਬਣਾ ਕੇ ਸਿਕਿਉਰਿਟੀ ਨੂੰ ਪੇਸ਼ ਕੀਤੀ ਗਈ ਸੀ ਰਿਪੋਰਟ ਦੇ ਵਿੱਚ ਦੱਲੇ ਵਾਲ ਸਭ ਦਾ ਰੁਈਆ ਕੀ ਸੀ ਉਸ ਰਿਪੋਰਟ ਤੇ ਸਹਿਮਤੀ ਸੀ ਕਿ ਨਹੀਂ ਸੀ ਉਹ ਵੀ ਬੜਾ ਦੱਸ ਦੇਖੋ ਅਸੀਂ ਹੁਣ ਵੀ ਉਸੇ 6 ਮੈਂਬਰ ਕਮੇਟੀ ਦੇ ਪਾਰਟ ਆ ਜਿਹੜੀ ਗੱਲ ਵੀਰਨੇਸ ਵਾਲ ਕੀਤਾ ਜਾਂ ਹੋਰ ਕੀਤਾ ਹੈ ਜੇ ਕੁਐਸਚਨ ਹੈਗੇ ਤਾਂ ਅਸੀਂ ਕੋਆਰਡੀਨੇਟਡ ਐਕਸ਼ਨ ਤੱਕ ਪਹੁੰਚੇ ਠੀਕ ਹੈ ਕੋਆਰਡੀਨੇਟਡ ਐਕਸ਼ਨ ਮੀਨਸ ਕਿ ਡਿਫਰੈਂਸਸ ਰੱਖਦੇ ਹੋਏ ਵੀ ਕੋਲ ਦੇ ਸਾਂਝੇ ਸੱਦੇ ਦਿੱਤੇ ਜਾਂਦੇ ਪਰ ਹਰਦੂ ਸਿੰਘ ਮਾਫੀ ਡਿਫਰੈਂਸਸ ਰੱਖ ਪਲੀਜ਼ ਲੈਟ ਮੀ ਕੰਪਲੀਟ ਡਿਫਰੈਂਸਸ ਰੱਖਦੇ ਹੋਏ ਵੀ ਇਹਦਾ ਮਤਲਬ ਕੁਝ ਚੀਜ਼ਾਂ ਚ ਹਾਲੇ ਚੀਜ਼ਾਂ ਪੈਂਡਿੰਗ ਨੇ ਇਹ ਸਟੈਪ ਫੋਰਵਰਡ ਹੈ ਇੱਕ ਸਟੈਪ ਅੱਗੇ ਦਾ ਇਸ ਨੂੰ ਆਜ ਕਿਉਂਕਿ ਪਿਛਲੀ ਵਾਰੀ ਇੱਕ ਇਸ ਤਰ੍ਹਾਂ ਦਾ ਇਮਪ੍ਰੈਸ਼ਨ ਵੀ ਲੱਗ ਲੱਗ ਹੋਈ ਹੋਰ ਹੋਈ ਅਸੀਂ ਉਦੋਂ ਵੀ ਕਿਹਾ ਸੀ ਚੀਜ਼ਾਂ ਦੀ ਚੀਜ਼ਾਂ ਨੂੰ ਟਾਈਮ ਲੱਗਦਾ ਚੀਜ਼ਾਂ ਕਿਸੇ ਪਾਸੇ ਨੇ ਇੱਕ ਦੂਜੇ ਨਾਲ ਵਿਚਾਰ ਕੇ ਗੱਲਾਂ ਕਿ ਕਰਾਂਗੇ ਇਨ੍ਹਾਂ ਸਾਥੀਆਂ ਨੇ ਵਿਚਾਰ ਕੇ ਆਪਣੀ ਪੋਜੀਸ਼ਨ ਦੱਸੀ ਹੈ ਅਸੀਂ ਵਿਚਾਰ ਕੇ ਅਸੀਂ ਇੱਕ ਸਟੈਪ ਅੱਗੇ ਆ ਜਿਹੜਾ ਨਾਨ ਪੋਲੀਟੀਕਲ ਦੇ ਸਾਥੀਆਂ ਨਾਲ ਐਸਕੇਐਮ ਨਾਨ ਪੋਲੀਟੀਕਲ ਨਾਲੇ ਸਾਥੀ ਡਿਸਕਸ ਕਰਨਗੇ ਫਰਦਰ ਅਗਲੀ ਮੀਟਿੰਗ 'ਚ ਜਦੋਂ ਉਹ ਵੀ ਹਾਜ਼ਰ ਹੋਣਗੇ ਉਸ ਚੀਜ਼ਾਂ ਹੋਰ ਮਚਿਓਰ ਹੋਣਗੀਆਂ ਅਗਲੇ ਤੁਹਾਨੂੰ ਅੱਗੇ ਕੀ ਹੋਰ ਚੀਜ਼ ਹੋ ਸਕਦੀ ਹੈ ਉਹ ਇੱਕ ਲੀ ਵੀ ਰੱਖ ਲੋ ਇੱਕ ਅੱਧੀ ਗੱਲ ਸਰ ਜੇਬ ਹੋ ਗਿਆ ਵੀ ਘਟੂ ਘਟੂ ਹੋਰ 6 ਮਹੀਨੇ ਚੇਤ ਤਾਂ ਹੋ ਜੂਗੀ ਹੋਰ ਸਾਲ ਲੱਗਣ ਤੋਂ ਯਾਰ ਇਹ ਇੱਕ ਤਾਂ ਪ੍ਰੋਸੈਸ ਵਾਸਤੇ ਐਨੀ ਹੈ ਵੀ ਇੱਕ ਤਾਂ ਅਸਲੀਅਤ ਨਾਲ ਦੋ ਫਾਰਮਾਂ ਨਾਲ ਇੱਕ ਤਾਂ ਦਿਨ ਤੋਂ ਬਾਅਦ ਗੱਲ ਰੁਕ ਜੂਗੀ ਅਸੀਂ ਆਲ ਇੰਡੀਆ ਦੀ ਦਾ ਫਾਰਮ ਬਣਾਉਣਾ ਚਾਹੁੰਦੇ ਆ ਆਲ ਇੰਡੀਆ ਦੇ ਵਿੱਚ ਬਹੁਤ ਬੰਦੇ ਤੇ ਬੰਦੀਆਂ ਨੇ ਜਿਹੜੀਆਂ ਭਾਰਤ ਦੀਆਂ ਦੂਜੀਆਂ ਸਟੇਟਾਂ ਦੀਆਂ ਉਹ ਬਾਹਰ ਨੇ ਜਿਹੜਾ ਇਹ ਮਸੌਦਾ ਆ ਮੰਡੀ ਦੀ ਨੀਤੀ ਵਾਲਾ ਸਟੇਟਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਸਟੇਟਾਂ ਬਣਾ ਕੇ ਦਿਓ ਪ੍ਰੋਪੋਜ਼ਲ ਜਾਦੇ ਖਤਰਨਾਕ ਹੈ ਜਿਹੜਾ ਸੋਡਾ ਸਵਾਲ ਸੀ ਵੀ ਸਾਥੀ ਉਹਤੇ ਕੀ ਬੋਲਦੇ ਨੇ ਜਿੱਤੇ ਸਾਡਾ ਕੋਈ ਬਖਰੀਮਾ ਨਹੀਂ ਜਿਵੇਂ ਉਹਨਾਂ ਨੂੰ ਅਸੀਂ ਦੇਖ ਰਹੇ ਹਾਂ ਨਾ ਵੀ ਮੰਡੀ ਨੀਤੀ ਕੀ ਹੈ ਉਹ ਇਹ ਚੰਗੀ ਤਰ੍ਹਾਂ ਜਾਣਦੇ ਨੇ ਉਹ ਸਾਡੀ ਤੇ ਅਸੀਂ ਜਿਵੇਂ ਸਮਝਦੇ ਆ ਕਿ ਕਿੰਨੇ ਖਤਰਨਾਕ ਹੈ ਉਹ ਉਹਦੇ ਤੇ ਕੋਈ ਬਖਰੀਮਾ ਨਹੀਂ ਹੈ ਹਾਂ ਪੱਕੀ ਹੈ ਦੋਨੇ ਪਾਸਿਓਂ ਇਹ ਤੇ ਸਾਨੂੰ ਤੁਸੀਂ ਆਇਆ ਸਾਨੂੰ ਉਹ ਜਾ ਹੋਗਾ ਨਹੀਂ ਨਹੀਂ ਪਿਛਲੀ ਵਾਰ ਸਰ ਤੁਸੀਂ ਗੱਲ ਕਹੀ ਸੀ ਸਾਡੇ ਇਸ ਚੀਜ਼ ਨੂੰ ਕਰਕੇ ਡਿਫੈਂਸ ਪਰ ਬਿਲਕੁਲ ਉਹਨਾਂ ਨੇ ਸਹਿਮਤੀ ਨਹੀਂ ਪ੍ਰਗਟਾਈ ਇਹ ਕਹਿ ਰਹੇ ਸੀ ਅਸੀਂ ਸਹਿਮਤੀ ਸੁਣੋ ਸੁਣੋ ਗੱਲ ਸਾਡਾ ਸਵਾਲ ਇਹ ਇਸ ਕਰਕੇ ਕਿ ਪਹਿਲਾਂ ਤੁਸੀਂ ਬੋਲ ਜਾਨੇ ਹੋ ਤੁਹਾਡਾ ਬਿਆਨ ਤੁਹਾਡੇ ਨਾਮ ਨਹੀਂ ਮਿਲਦਾ ਤੁਸੀਂ ਮੰਨਤਾ ਕਰ ਲਓ ਮੇਰੇ ਇਹ ਕਲੀਅਰ ਕਰੀਏ ਕਲੀਅਰ ਕਰੀਏ ਕਲੀਅਰ ਮੰਨਤਾ ਕਲੀਅਰ ਕਰਦੇ ਹਾਂ ਦੇਖੋ ਜਦੋਂ ਕਰਕੇ ਜਿਹੜੀ ਗੱਲ ਦਾ ਫਰਕ ਹੁੰਦਾ ਜਿੰਨਾ ਚਿਰ ਹਾਂਜੀ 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 ਉਹਨਾਂ ਚਿਰ ਕੋ ਨੂੰ ਕਿਹਾ ਜਾਂਦਾ ਜੀ ਇਹ ਵਿਚਾਰ ਅਧੀਨ ਮੈਂ ਪਹਿਲਾਂ ਵੀ ਵਿਚਾਰ ਅਧੀਨ ਨਹੀਂ ਕਹੀ ਸੀ ਅੱਜ ਸਾਡੀ ਬਹੁਤ ਸਾਫ ਹੋ ਗਈ ਵੀ ਇਹ ਵਿਚਾਰਤ ਨਹੀਂ ਰਹੀ ਇਹ ਸਾਥੀ ਉਹ ਮੈਂ ਸੀਰੀਅਸਲੀ ਲੈਂਦੇ ਆ ਉਹਨੂੰ ਉਹ ਮੇਰਾ ਉਹ ਵਿਚਾਰ ਹੈ ਅਜੇ ਰੱਖਣੀ ਥਾਂ ਕਿੱਥੇ ਦੇਣਾ ਕੀ ਹੈ ਇਹ ਅਜੇ ਰਹਿਦੀ ਹੈ ਐ ਐ ਜ਼ਰੂਰੀ ਆ ਖਾਂਦੇ ਤੂੰ ਤਿਆਰ ਹੋ ਮੀ ਨਾ ਇਹ ਹੈ ਮਤਲਬ ਬਹੁਤ ਵੱਡੀ ਗੱਲ ਹੈ ਇਹ ਫਾਸੀ ਵੱਡੀ ਗੱਲ ਹੈ ਲੜਾਈ ਮੰਗਦੀ ਹੈ ਉਹ ਕਾਹ ਰੂਪ ਤੈਅ ਕਰਨੇ ਵਾਸਤੇ ਦੂਸਰੀ ਗੱਲ ਇੱਕ ਹੋਰ ਇੱਕ ਹੋਰ ਜਗ ਹਾਂਜੀ ਹੋਰ ਜਿਹੜਾ ਪਾਰਲੀਮੈਂਟਰੀ ਪੈਨਲ ਨੇ ਇੱਕ ਚੋਣ ਪ੍ਰਾਲੀ ਤੇ ਵੀ ਐਮਐਸਪੀ ਦੀ ਸੁਜੈਸ਼ਨ ਦਿੱਤੀ ਆ ਉਹ ਕਹਿੰਦਾ ਦੂਜੀਆਂ ਫਸਲਾਵਾਗੇ ਦੇ ਉੱਤੇ ਵੀ ਜਿਹੜੀ ਐਮਐਸਪੀ ਬੈਲ ਚੇਂਜ ਕੀਆ ਉਹ ਨੂੰ ਕਿਵੇਂ ਦੇਖਦੇ ਹੋ ਕੀ ਲੱਗਦਾ ਅਸੀਂ ਅਸੀਂ ਸਰਕਾਰ ਕਟੋ-ਕਟ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਉਹਨੂੰ ਤਾਂ ਇੰਪਲੀਮੈਂਟ ਕਰ ਰਹੇ ਹਾਂ ਐਮਐਸਪੀ ਦੀ ਕਹਾਣੀ ਤਾਂ ਉਸ ਤੋਂ ਉਹਨੂੰ ਤਾਂ ਇੰਪਲੀਮੈਂਟ ਕਰ ਰਹੇ ਹਾਂ ਮੈਂ ਅਜ ਲੈਣ ਹੀ ਆ ਜੀ ਤੁਸੀਂ ਐਮਐਸਪੀ ਦੀ ਗੱਲ ਕਰਦੇ ਹੋ ਪਰਾਲੀ ਤੇ ਅਸੀਂ ਕਹਿਣਾ ਫਿਰ ਹੀ ਚੱਕ ਕੇ ਰਹਿ ਜਾ ਸਾਡਾ ਜੁਸਟਿਸ ਕਾ ਕਰਦੇ ਹੋ ਇੱਕ ਇੱਕ ਬੇਇਨਤੀ ਹੋ ਰਿਹਾ ਹੈ ਕੱਲ ਨੂੰ ਜੋ ਚਰਚਾ ਹੈ ਕੈਬਨਿਟ ਦੇ ਵਿੱਚ ਅ ਮੈਂ ਪੰਜਾਬ ਦੀ ਕੈਬਨਿਟ 'ਚ ਇੱਕ ਮੁੱਦਾ ਆ ਰਿਹਾ ਵੀ ਜਿਹੜੀ 1% ਦੇ ਨਾਲ ਅਸੀਂ ਜਿਹੜੀ ਫੈਮਿਲੀ ਦੇ ਵਿੱਚ ਬ੍ਰਾਡਰ ਰਿਲੇਸ਼ਨ 'ਚ ਅਸੀਂ ਆਪਣੀ ਪ੍ਰਾਪਰਟੀ ਟਰਾਂਸਫਰ ਕਰਾ ਸਕਦੇ ਸੀ ਉਹਦੇ 'ਚੋਂ 2.5% ਕਰਨ ਜਾ ਰਹੇ ਨੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਜੋ ਇਦਾਂ ਕਰਨੇ ਦਾ ਵਿਰੋਧ ਜ਼ਬਰਦਸਤ ਵਿਰੋਧ ਹੋਊਗਾ ਲਾਸਟ ਗੱਲ ਇਹ ਹੈ ਕਿ ਇਸੇ ਕਿਸਾਨ ਭਵਨ 'ਚ 15 ਤਰੀਕ ਨੂੰ ਐਸਕੇਐਮ ਪੰਜਾਬ ਚੈਪਟਰ ਦੀ ਮੀਟਿੰਗ ਹੋਣੀ ਹੈ ਜਿਸ 'ਚ ਅਸੀਂ ਇਹ ਰਿਪੋਰਟ ਵੀ ਕਰਾਂਗੇ ਅੱਜ ਦੀ ਸਾਰੀ ਮੀਟਿੰਗ ਦੀ ਔਰ ਜਿਹੜੀਆਂ ਬਾਕੀ ਸਾਡੀਆਂ ਜਿਹੜੇ ਕੌਨਸਲ ਨੂੰ ਇੰਪਲੀਮੈਂਟ ਕਰਾਓ ਜੀ ਉਹ ਲਾਸਟ ਸਵਾਲ ਲੈ ਲਓ ਜੀ ਤੁਸੀਂ ਬਾੜੀਆਂ ਦਾ ਮੋਰਚਾ ਲਗਾਉਣ ਜਾ ਰਹੇ ਸੀ ਜਦੋਂ ਤੁਸੀਂ ਲਗਾਉਂਦੇ ਸੀ ਉਦੋਂ ਦੂਜੇ ਪਾਸੇ ਕਹਿਦੇ ਜੀ ਮੋਰਚਾ ਲਾਉਣਾ ਜੀ ਸਵਾਰ ਵੱਡ ਡਿਨਾਈ ਹੋਇਆ 2015 ਦੀ ਮੀਟਿੰਗ 'ਚ ਇਸੇ ਤੇ ਵਿਚਾਰ ਹੋਇਆ ਮੋਰਚਾ ਲੱਭੇਗਾ 15 ਦੀ ਮੀਟਿੰਗ ਸਾਰਾ ਕੋ ਵਿਚਾਰ ਕਰ ਸਕਦੇ ਦੂਜਾ ਜਥੇਬੰਦੀਆਂ ਜਾਂ 15 15 ਨੂੰ 15 ਰੱਖੀ ਮੀਟਿੰਗ ਇਸੇ ਮੁੱਦੇ ਤੇ ਰਿਹਾ ਵੀ ਕਿ ਇੱਕ ਵਾਰ ਸਾਂਝੀ ਬਣ ਰਹੀ ਹੈ ਤਾਲਮੇਲ ਵਿੱਚ ਸੰਘਰਸ਼ ਤੇ ਪਰ ਹੁਣ ਤੱਕ ਉਹ ਜਿਹੜਾ ਦੋਵਾਂ ਫਰਮਾਂ ਤੋਂ ਦੇਖਿਆ ਜਾਵੇ ਜ਼ਿਆਦਾਤਰ ਪ੍ਰੋਟੈਸਟ ਤਾਂ ਤਾਲਮੇਲ ਵਿੱਚ ਕੀਤੀਆਂ ਫਿਰ ਅੱਜ ਇਹ ਸਮਝੌਤੇ ਵਾਲੀ ਗੱਲ ਨੇੜੇ ਲੱਗਦੀ ਤਿੱਖੀ ਨਹੀਂ ਦੇਖੋ ਇੱਕ ਚੀਜ਼ ਹੈ ਕਿ ਸਥਾale ਤੱਕ ਐਸਕੇਐਮ ਸੱਚ ਨੈਸ਼ਨਲ ਲੈਵਲ ਤੇ ਤਾਲਮੇਲ ਨਹੀਂ ਹਾਂ ਅਸੀਂ 13 10 13 ਤੇ 26 ਦਾ ਐਕਸ਼ਨ ਉਸੇ ਦਿਸ਼ਾ ਚੱਗੇ ਵਧਾਇਆ ਸੀ ਇਹ ਇਕੱਠੇ ਕਰਨਗੇ ਦੋਨੋਂ ਦੇਖੋ 10 ਜਨਵਰੀ ਪਿਲੰਘ ਚੁੱਕ ਗਏ ਚੁੱਕੇ ਇਹ ਠੀਕ ਹੈ ਇਹ ਅਸੀਂ ਅੱਗੇ ਵਧੇ ਸੀ ਅੱਜ ਉਸ ਚ ਹੋਰ ਇੱਕ ਸਟੈਪ ਅੱਗੇ ਵਧੇ ਆ ਲੈਟ ਅਸ ਵੇਟ ਇਹ ਸਾਥੀ ਐਸਕੇਮ ਨਾਨ ਪੋਲੀਟੀਕਲ ਨਾਲ ਵੀ ਚਰਚਾ ਕਰ ਲੈ ਅਗਲੀ ਮੀਟਿੰਗ ਚ ਆਵਾਂਗੇ ਉਹ ਵੀ ਸ਼ਾਮਲ ਹੋ ਜਾਣ ਬੈਟਰ ਵੇ ਨਾਲ ਮਚ्योर ਹੋਊਗੀ ਗੱਲ ਇੱਕ ਵਾਰ ਤੁਹਾਨੂੰ ਇੱਕ ਕਦਮ ਹੋਰ ਅੱਗੇ ਲੈ ਜਾਾਂਗੇ ਇੱਕ ਕਦਮ ਮੈਂ ਇੱਕ ਹੋਰ ਬੇਨਤੀ ਕਰਾਂ ਸਾਡੀ ਆਪੋ ਵਿੱਚ ਬਹੁਤ ਮੁੱਦਿਆਂ ਤੇ ਚਰਚਾ ਹੋਈ ਹੈ ਔਰ ਸਾਰੀ ਚਰਚਾ ਦੇ ਵਿੱਚੋਂ ਪੋਜ਼ਿਟਿਵਿਟੀ ਬਹੁਤ ਨਿਕਲੀ ਹੈ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਅਸੀਂ ਪਬਲਿਕ ਨਹੀਂ ਕਰਨੀਆਂ ਚਾਹੁੰਦੇ ਜਿਹੜੇ ਤੁਹਾਡੇ ਸਵਾਲ ਨੇ ਜੀ ਇਹ ਤਾਂ ਇੱਕ ਤਾਂ ਪਬਲਿਕ ਕਰ ਦਿਓ ਜੀ ਜਿਵੇਂ ਤੁਹਾਡਾ ਵੀ ਤੁਹਾਡੀ ਗੱਲ ਤੇ ਬੰਦੀ ਜਿਹੜੀ ਜਿਹੜਾ ਰਿਪੋਰਟ ਪਟਾੜੀ ਜਾਂਦੀ ਹੈ ਕੋਈ ਜੱਥੇਬੰਦੀ ਕੋਈ ਸਾਥ ਤੁਹਾਡਾ ਨਾਰਾਜ਼ ਹੋ ਕੇ ਜੱਥੇਬੰਦੀ ਰੱਦ ਬਣਾ ਲਿੰਦਾ ਉਹ ਵੀ ਇਸ ਕੇ ਅੰਦਰ ਇਸਾ ਬਣਦਾ ਨਾਨ ਕ੍ਰਿਟੀਕਲ ਵੀ ਚਲਾ ਜਾਂਦਾ ਇਹ ਜਿਹੜੀਆਂ ਜਤੇ ਬੰਗਾ ਹਰ ਹਫਤੇ ਜਾਂ 6 ਬਾਅਦ ਤੋਂ ਬੱਚਾ ਦੇ ਦਿੰਦੀਆਂ ਜੇ ਅੱਗੇ ਜਾ ਕੇ ਉਹਨਾਂ ਦਾ ਕੋਈ ਛੱਡ ਨਹੀਂ ਜੇ ਬੰਨ ਕੇ ਸ਼ਾਮਲ ਕਰਨ ਵਾਲੇ ਦੋਸਤੋ ਪਹਿਲੇ ਤਾਂ ਨਾ ਕੋਈ ਵੀ ਮਤਲਬ ਕਿ ਕਿਸੇ ਵੀ ਚੀਜ਼ ਤੇ ਹਮਾਰਾ ਕੋਈ ਜੈਸੇ ਐਗਰੀਕਲਚਰ ਫਾਰਮਰ ਉਸ ਤੇ ਕੋਈ ਸ਼ੰਕਾ ਨਹੀਂ ਹਾਂ ਉਸ ਤੇ ਕੋਈ ਸ਼ੰਕਾ ਨਹੀਂ ਹੈ ਦੂਸਰੀ ਬਾਤ ਰਹੀ ਕਿ ਪੂਰੇ ਦੇਸ਼ ਦੇ ਅੰਦਰ ਕੌਲ ਲਾਗੂ ਕਰਨੀ ਹੈ ਉਸੇ ਵੀ ਮਸਦੇ ਤੇ ਉੱਪਰ ਤਿਆਰ ਹੋ ਰਿਹਾ ਉਸੇ ਪਰ ਹੋਗਾ ਕਿ ਜੈਸੇ ਪੂਰੇ ਦੇਸ਼ ਦੇ ਅੰਦਰ ਕੋਈ ਕੌਲ ਲਾਗੂ ਕਰਨੀ ਹੈ ਤਾਂ ਉਸ ਪਰ ਬਾਤ ਹੋ ਗਈ ਕਿ کیسے ਲਾਗੂ ਹੋ ਕਿਉਂਕਿ ਅਲਗ ਅਲਗ ਸਟੇਟਾਂ ਅਲਗ ਅਲਗ

ਫਾਇਦਾ ਹੀ ਹੋਇਆ ਰਾਏ ਰਾਏ ਦਾ ਵੀ ਫਾਇਦਾ ਹੈ ਰਾਏ ਧੰਨਵਾਦ ਕਰੀਏ ਇੱਕ ਹੀ ਬੇਨਤੀ ਜਿਹੜਾ ਨਵਾਂ ਖੇਤੀ ਮੰਡੀ ਵਾਲਾ ਖਲੜਾ ਆ ਰਿਹਾ ਮੈਂ ਕਿਹਾ ਤਿੰਨੇ ਫਾਰਮ ਬੇਕ ਕੇ ਨੇ ਯਾਰ ਪੰਜਾਬ ਸਰਕਾਰ ਇਹਨੂੰ ਵਿਧਾਨ ਸਭਾ ਦਾ اجلاس ਸੱਦੇ ਅਰ ਉਹਦੇ ਵਿੱਚ ਕੱਲੀ ਚਿੱਠੀ ਨਾ ਲਿਖੇ ਵਿਧਾਨ ਸਭਾ ਦਾ اجلاس ਸੱਦ ਕੇ ਉਸ ਖਲੜੇ ਨੂੰ ਰੱਦ ਕਰੇ ਆਪਣਾ ਸਪਸ਼ਟ ਕਰੇ ਤਾਂ ਦੇਖੋ ਸੰਘਰਸ਼ ਹੋਇਆ ਇਸ ਚੀਜ਼ ਨੂੰ ਲੈ ਕੇ ਕੋਈ ਹਾਂਜੀ ਹਾਂ ਜੀ ਸ਼ਰਸੀ ਬੈਠੇ ਹੋਊਗਾ ਜੀ ਹੋਊ ਕਿਉਂ ਨਹੀਂ ਕਿੱਥੇ ਬੈਠੇ ਜਨਾਬ ਸੜਕ ਤੇ ਹਾਂ ਹਾਂ ਯਾਰ ਕਾ ਸੜਕ ਤੇ ਹੀ ਅੱਗੇ ਦੇ ਸਾਲ ਹੋ ਗਏ ਬਾਕੀ ਚਲੋ ਜੀ ਧੰਨਵਾਦ ਧੰਨਵਾਦ ਨਹੀਂ ਧੰਨਵਾਦ ਜੀ ਬੜੀ ਬੜੀ ਮਿਹਰਬਾਨੀ ਤੁਸੀਂ ਸਮਾਂ ਦਿੱਤਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬਹੁਤ